ਪਾਣੀ ਦੀ ਬਹੁਤ ਸਮੱਸਿਆ ਆ, ਬ- ਬੜੀਆਂ ਸ਼ਿਕਾਇਤਾਂ ਕੀਤੀਆਂ ਪਾਣੀ ਯਾਰ, ਪਾਣੀ ਨਹੀਂ ਸਾਨੂੰ ਆਇਆ।
ਕਿੰਨਾ ਸਮਾਂ ਹੋ ਗਿਆ ਪਾਣੀ ਨਹੀਂ ਆ ਰਿਹਾ?
ਪਾਣੀ ਦੋ ਤਿੰਨ ਸਾਲ ਹੋਈ ਨੇ ਬਿਲਕੁਲ ਹੀ ਨਹੀਂ ਆਉਂਦਾ। ਇਹ ਤਾਂ ਸਾਡੀਆਂ ਸੱਸੂ ਰੋਂਦੀਆਂ ਗਈਆਂ ਪਾਣੀ ਵਾਸਤੇ, ਸਾਡੀਆਂ ਦਾਦੀਆਂ ਵੀ ਪਾਣੀ ਵਾਸਤੇ ਰੋਈਆਂ। ਸ਼ਿਕਾਇਤ ਵੀ ਕੀਤੀਆਂ, ਸ਼ਿਕਾਇਤਾਂ ਵੀ ਬਥੇਰੀਆਂ ਕਰੀ ਕੀਤੀਆਂ ਵੀ ਪਾਣੀ ਨਹੀਂ ਸਾਨੂੰ ਥੋਂਦਾ, ਪਾਣੀ ਕੋਈ ਨਹੀਂ, ਤੁਹਾਨੂੰ ਮਾਤਾ ਜੀ ਦੇ ਦੇਂਗੇ ਪਾਣੀ, ਕੋਈ ਨਹੀਂ, ਬਸ ਇਹੋ ਬੋਲਦੇ ਨੇ ਕੋਈ ਨਹੀਂ ਪਾਣੀ ਦੇ ਦੇਂਗੇ, ਕੋਈ ਨਹੀਂ ਸੁਣਾਈ ਹੁੰਦੀ ਸਾਡੀ।
ਪਰ ਸਰਕਾਰਾਂ ਘਰ ਕੋਈ ਬੱਚੇ ਹੈਗੇ ਜਿਹੜਾ ਪਾਣੀ ਭਰਦੇ ਨੇ ਕਿ ਤੁਸੀਂ ਆਪੇ ਭਰਦੇ ਹੋ?
ਕੋਈ ਨਾ। ਮੈਂ ਆਪੂ ਭਰਨੀ ਆ, ਕੋਈ ਵੀ ਨਹੀਂ ਘਰ ਉਹਦਾ ਹੋਣਾ ਬਗੀਆ ਹੋਣਾ, ਘੋਟਾ ਆਇਆ ਹੋਊਗਾ ਸਿੱਟੀ ਉਹਦਾ।
ਵੱਡੇ ਹੋਟਲ ਕੁਨੋ ਕੁਨੋ ਪਿੱਛੇ ਪਿੱਛੇ ਪਾਣੀ ਹੈ ਨਾ ਜਿਹੜਾ, ਉਹ ਚੋਰੀ ਹੋਈ ਜਾਂਦਾ ਹੈ।
ਕਦੀ ਅਫਸਰ ਨਹੀਂ ਆਏ ਜਦੋਂ ਤੁਸੀਂ ਸ਼ਿਕਾਇਤ ਕਰਦੇ ਹੋ?
ਅਫਸਰਾਂ ਕੀ ਬਥੇਰੀ ਵਾਰੀ ਸੱਦਿਆ, ਜੇਈ ਕੀ ਸੱਦਿਆ, ਹਰ ਅਫਸਰ ਹੀ ਸੱਦਿਆ ਵੀ ਤੁਸੀਂ ਇੱਥੇ ਆਈਏ ਸਾਡਾ ਮੌਕਾ ਕਰੋ ਪਾਣੀ।
ਬਹੁਤ ਵਾਰ ਸ਼ਿਕਾਇਤ ਕੀਤੀ, ਕੋਈ ਸੁਣਾਈ ਨਹੀਂ ਸਾਡੀ ਕਰਦਾ। ਲੀਡਰ ਆਉਂਦੇ ਨੇ, ਵਾਅਦੇ ਕਰਦੇ ਨੇ, ਵੋਟ ਲੈ ਲੈਂਦੇ ਨੇ, ਫਿਰ ਸਾਡੀ ਕੋਈ ਸੁਣਾਈ ਨਹੀਂ।
ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਸ਼ਹਿਰਾਂ ਦੇ ਵਿੱਚ ਕਹੀਏ ਜਾਂ ਪਿੰਡਾਂ ਦੇ ਵਿੱਚ ਕਹੀਏ, ਲੋਕਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਆ ਮੂਲਭੂਤ ਸੁਵਿਧਾਵਾਂ ਜਿਹੜੀਆਂ ਉਹ ਦਿੰਦੇ ਪਏ ਆ। ਨੀਮ ਪਹਾੜੀ ਏਰੀਆ ਧਾਰ ਦਾ ਪਿੰਡ ਘੋੜ ਕਲਾਂ ਜਿਹੜਾ ਹੈਗਾ, ਅਸੀਂ ਉੱਥੇ ਪਹੁੰਚੇ ਹੈਗੇ ਆ। ਸਭ ਤੋਂ ਪਹਿਲੇ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਇਹ ਏਰੀਆ ਜਿਹੜਾ ਹੈਗਾ ਪਹਾੜੀ ਏਰੀਆ ਹੈਗਾ, ਔਰ ਇੱਥੇ ਦੇ ਲੋਕ ਵੀ ਬੜੇ ਹੀ ਸਿੱਧੇ ਸਾਦੇ ਹੈਗੇ ਨੇ। ਲੋਕਾਂ ਨੂੰ ਕਿਹੜੀ ਕਿਹੜੀ ਸਮੱਸਿਆ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ, ਅਸੀਂ ਲੋਕਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਇਹ ਮਾਤਾ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ,
ਹਾਂਜੀ, ਨਾਜਰਾ ਬੀਬੀ। ਹੋਰ ਗਲਾ।
ਕੀ ਸਮੱਸਿਆ ਆ ਰਹੀ ਤੁਹਾਨੂੰ, ਕੀ ਹੈਗੀ ਆ, ਕਦੋਂ ਆਉਂਦਾ ਪਾਣੀ,
ਪਾਣੀ ਦੀ। ਪਾਣੀ ਅੱਠ ਅੱਠ ਦਿਨਾਂ ਮਹੀਨੇ ਮਹੀਨੇ ਬਾਅਦ ਪਾਣੀ ਆਉਂਦਾ ਹੈ, ਛਾਈਆਂ ਦਾ ਮਰ ਜਾਂਦੀਆਂ ਪੀ ਪੀ ਆ।
ਕਿਸ ਤਰ੍ਹਾਂ ਭਰਦੇ ਹੋ ਪਾਣੀ?
ਬਸ ਕੌਲੀਆਂ ਕੌਲੀਆਂ ਨਾਲ ਭਰਨੇ ਆ, ਹੇਠ ਪਾਤਰ ਲਾ ਲੈਣੀ ਤੇ ਕੌਲੀਏ ਕੌਲੀਏ ਦਾ ਪਾਣੀ ਪਾਣਾ ਘੜੇ ਦੇ ਵਿੱਚ, ਕੌਲੀਏ ਕੌਲੀਏ ਦਾ। ਕੋਈ ਨਲਕੇ ਨਹੀਂ, ਕੋਈ ਨਲਕੇ।
ਘਰ ਘਰ ਕੋਈ ਬੱਚੇ ਹੈਗੇ ਜਿਹੜਾ ਪਾਣੀ ਭਰਦੇ ਨੇ ਕਿ ਤੁਸੀਂ ਆਪੇ ਭਰਦੇ ਹੋ?
ਮੈਂ ਆਪੂ ਭਰਨੀ ਆ, ਕੋਈ ਵੀ ਨਹੀਂ ਘਰ ਉਹਦਾ ਹੋਣਾ ਬਗੀਆ ਹੋਣਾ, ਘੋਟਾ ਆਇਆ ਹੋਊਗਾ ਸਿੱਟੀ ਉਹਦਾ।
ਸਰਕਾਰਾਂ ਕਹਿੰਦੀਆਂ ਅਸੀਂ ਪਾਣੀ ਦੀ ਸੁਵਿਧਾ ਤੇ ਜਿਹੜੀ ਬਿਜਲੀ ਦੀ ਸੁਵਿਧਾ ਹਰ ਪਿੰਡ ਦੇ ਵਿੱਚ ਦਿੰਦੇ ਪਿਆ, ਕੋਈ ਮੁਸ਼ਕਲ ਨਹੀਂ ਹੈਗੀ।
ਚਲੋ ਬਿਜਲੀ ਮਾੜੀ ਮੋਟੀ ਹੈ ਹੀ ਹੈ, ਪਰ ਪਾਣੀ ਵੀ ਨਹੀਂ ਆਉਂਦਾ, ਪਾਣੀ ਨਹੀਂ ਮਿਲਦਾ, ਪਾਣੀ ਦੀ ਬੜੀ ਪ੍ਰੋਬਲਮ ਸਕੀ ਆ।
ਸ਼ਿਕਾਇਤ ਕੀਤੀ ਕਦੀ ਇਸ ਬਾਰੇ?
ਆ ਸ਼ਿਕਾਇਤਾਂ ਕਰਦੇ ਨੇ ਮੁੰਡੇ ਬਾਣੇ ਵਿਚਾਰੇ, ਮੰਨਦਾ ਨਹੀਂ ਕੋਈ, ਸੁਣਦਾ ਹੀ ਨਹੀਂ, ਬਿਲਕੁਲ ਨਹੀਂ ਸੁਣਦਾ ਕੋਈ ਵੀ।
ਲੀਡਰ ਨਹੀਂ ਆਉਂਦੇ ਤੁਹਾਡੇ ਪਿੰਡ ਵਿੱਚ?
ਕੋਈ ਵੀ ਨਹੀਂ ਲੀਡਰ ਲਾਡਰ ਆਉਂਦਾ ਕੱਖ ਵੀ।
ਵੋਟਾਂ ਲੈਣ ਵਾਸਤੇ ਨਹੀਂ ਆਉਂਦੇ?
ਵੋਟਾਂ ਵਾਲੇ ਆਉਂਦੇ ਤੇ ਕਹਿੰਦੇ ਵੋਟਾਂ ਦਿੰਦੇ ਹਾਂ ਅਸੀਂ, ਪਾਣੀ ਦਿੰਦੇ ਥੱਕੀ ਆ, ਪਾਣੀ ਦਿੰਦੇ, ਦਿੰਦਾ ਨਹੀਂ ਕੋਈ ਵੀ, ਪੁੱਛਦਾ ਨਹੀਂ ਕੋਈ ਵੀ ਬਾਤ, ਕੋਈ ਨਹੀਂ ਪੁੱਛਦਾ ਸਾਨੂੰ। ਗਰੀਬਾਂ ਦੀ ਸਮੱਸਿਆ ਕੋਈ ਨਹੀਂ ਸੁਣਦਾ, ਨਾ ਕੋਈ ਕਰਦਾ।
ਬਿਲਕੁਲ ਦੇਖਿਆ ਤੁਸੀਂ, ਬਜ਼ੁਰਗ ਮਾਤਾ ਹੈ, ਉਮਰ ਤਕਰੀਬਨ ਪਚਾਨਵੇਂ ਸਾਲ ਦੇ ਕਰੀਬ ਜਿਹੜੀ ਇਹਨਾਂ ਦੀ ਹੈਗੀ ਹੈ। ਪਾਣੀ ਨਾ ਆਉਣ ਕਰਕੇ ਆਪ ਹੀ ਜਿਹੜਾ ਪਾਣੀ ਪਿੰਡ ਦੇ ਵਿੱਚ ਭਰਦੇ ਨੇ, ਕਾਫੀ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈਗਾ। ਇਹ ਕੀ ਨਾਂ ਜੀ ਤੁਹਾਡਾ,
ਸ਼ਲੇਸ਼ਾ ਬੀਬੀ,
ਪਿੰਡ ਕਿਹੜਾ ਜੀ ਤੁਹਾਡਾ, ਕੀ ਮੁਸ਼ਕਲ ਕੀ ਆ ਰਹੀ ਪਿੰਡ 'ਚ?
ਕੋਟਗਲਾ। ਮੁਸ਼ਕਿਲ ਜੀ ਪਾਣੀ ਦੀ ਹੈ, ਪਾਣੀ ਦੀ ਬਹੁਤ ਸਮੱਸਿਆ ਆ, ਬੜੀਆਂ ਸ਼ਿਕਾਇਤਾਂ ਕੀਤੀਆਂ ਪਾਣੀ ਯਾਰ, ਪਾਣੀ ਨਹੀਂ ਸਾਨੂੰ ਆਇਆ।
ਕਿੰਨਾ ਸਮਾਂ ਹੋ ਗਿਆ ਪਾਣੀ ਨਹੀਂ ਆ ਰਿਹਾ?
ਪਾਣੀ ਦੋ ਤਿੰਨ ਸਾਲ ਹੋਈ ਨੇ ਬਿਲਕੁਲ ਹੀ ਨਹੀਂ ਆਉਂਦਾ। ਇਹ ਤਾਂ ਸਾਡੀਆਂ ਸੱਸੂ ਰੋਂਦੀਆਂ ਗਈਆਂ ਪਾਣੀ ਵਾਸਤੇ, ਸਾਡੀਆਂ ਦਾਦੀਆਂ ਵੀ ਪਾਣੀ ਵਾਸਤੇ ਰੋਈਆਂ, ਅਸੀਂ ਵੀ, ਸਾਡੇ ਬੱਚੇ ਨੂੰ ਆਈਆਂ, ਉਹ ਵੀ ਪਾਣੀ ਵਾਸਤੇ ਤੜਫੇ ਦੀਆਂ ਨੇ। ਪਾਣੀ ਪਾਣੀ ਮਿਲਦਾ ਹੀ ਨਹੀਂ ਸਾਕੀ ਹੈ। ਪਾਣੀ ਦੀ ਕੋਈ ਸੁਣਾਈ ਨਹੀਂ ਸਾਡੀ।
ਲੀਡਰ
ਕੋਈ ਲੀਡਰ ਆਉਂਦੇ ਨੇ, ਕੋਈ ਵਾਅਦੇ ਕਰੀ ਜਾਂਦੇ ਨੇ ਵੀ ਠੀਕ ਹੈ ਜੀ, ਜੀ ਹਾਂਜੀ ਵੋਟ ਪਾਓ ਜੀ, ਅਸੀਂ ਤੁਹਾਨੂੰ ਪਾਣੀ ਦਿੰਦੇ ਹਾਂ, ਕੋਈ ਗੱਲ ਨਹੀਂ, ਪਾਣੀ ਦਿੰਦੇ ਹਾਂ ਤੁਹਾਨੂੰ। ਜਿਸਲੇ ਮੁੜੀਏ ਲੀਡਰ ਬਣੀ ਜਾਂਦੇ ਨੇ ਤਾਂ ਕੋਈ ਬਾਤ ਨਹੀਂ ਪੁੱਛਦਾ।
ਸ਼ਿਕਾਇਤ ਨਹੀਂ ਕੀਤੀ ਕਦੀ ਤੁਸੀਂ?
ਸ਼ਿਕਾਇਤ ਵੀ ਕੀਤੀਆਂ, ਸ਼ਿਕਾਇਤਾਂ ਵੀ ਬਥੇਰੀਆਂ ਕਰੀ ਕੀਤੀਆਂ ਵੀ ਪਾਣੀ ਨਹੀਂ ਸਾਨੂੰ ਥੋਂਦਾ, ਪਾਣੀ ਕੋਈ ਨਹੀਂ, ਤੁਹਾਨੂੰ ਮਾਤਾ ਜੀ ਦੇ ਦੇਂਗੇ ਪਾਣੀ, ਕੋਈ ਨਹੀਂ, ਬਸ ਇਹੋ ਬੋਲਦੇ ਨੇ, ਕੋਈ ਨਹੀਂ ਪਾਣੀ ਦੇ ਦੇਂਗੇ। ਕੋਈ ਨਹੀਂ ਸੁਣਾਈ ਹੁੰਦੀ ਸਾਡੀ।
ਪਰ ਸਰਕਾਰਾਂ ਸਰਕਾਰਾਂ ਦੇ ਕਹਿੰਦੀਆਂ ਅਸੀਂ ਬੱਤੀ ਵੀ ਦੇ ਰਹੇ ਹਾਂ, ਅ, ਪਾਣੀ ਵੀ ਦੇ ਰਹੇ ਹਾਂ, ਜਿਹੜੀ ਮੂਲਭੂਤ ਸੁਵਿਧਾਵਾਂ ਜਿਹੜੀਆਂ ਪਿੰਡਾਂ 'ਚ ਵੀ ਅਸੀਂ ਦੇ ਰਹੇ ਹੈਗੇ ਆ।
ਹਾਂਜੀ, ਪਾਣੀ ਨਹੀਂ ਸਾਨੂੰ ਮਿਲਾ ਜੀ, ਪਾਣੀ ਦੀ ਬਹੁਤ ਅੱਗੇ ਸਪਲਾਈ ਨਹੀਂ ਕਰਦੇ, ਸਰਕਾਰ ਦੇ ਦੀ ਹੋਊਗੀ ਪਿੱਛਾ ਹੋਟਲਾਂ ਪਰੋਂ ਪਾਣੀ ਨਾ ਹੋ ਜਾਂਦਾ ਹੈ ਉੱਧਰ, ਸਾਕੀ ਥੋਆ ਪਾਣੀ ਜਾਂ ਨਾ ਥੋਆ, ਹੋਟਲਾਂ 'ਪਰ ਪਾਣੀ ਆਈ ਜਾਂਦਾ ਹੈ। ਵੱਡੇ ਹੋਟਲ ਕੁਨੇ ਕੁਨੇ ਪਿੱਛੇ ਪਿੱਛੇ ਪਾਣੀ ਹੈ ਨਾ ਜਿਹੜਾ ਉਹ ਚੋਰੀ ਹੋਈ ਜਾਂਦਾ ਹੈ।
ਕਦੀ ਅਫਸਰ ਨਹੀਂ ਆਏ ਜਦੋਂ ਤੁਸੀਂ ਸ਼ਿਕਾਇਤ ਕਰਦੇ?
ਅਫਸਰਾਂ ਕੀ ਬਥੇਰੀ ਵਾਰੀ ਸੱਦਿਆ, ਜੇਈ ਕੀ ਸੱਦਿਆ, ਹਰ ਅਫਸਰ ਹੀ ਸੱਦਿਆ ਵੀ ਤੁਸੀਂ ਇੱਥੇ ਆਈਏ ਸਾਡਾ ਮੌਕਾ ਕਰੋ ਪਾਣੀ ਦਾ।
ਆਏ ਕਦੀ ਅਫਸਰ ਆਏ ਕਦੀ?
ਨਹੀਂ ਨਹੀਂ, ਕੋਈ ਨਹੀਂ ਆਇਆ। ਮੈਂ ਨਹੀਂ ਇੱਕ ਵਾਰੀ ਤਾਂ ਆਈਏ ਦੇਖੋ ਤੁਸੀਂ ਵੀ ਪਾਣੀ ਵੀ ਕਿਸ ਤਰ੍ਹਾਂ ਪਾਣੀ ਚੱਲਦਾ ਹੈ, ਪਾਣੀ ਆਉਂਦਾ ਹੈ ਜਾਂ ਨਹੀਂ ਆਉਂਦਾ, ਵੀ ਸਮੱਸਿਆ ਵੀ ਤੁਸੀਂ ਸਾਡੀ ਪਾਣੀ ਦੇ ਤਾਂ ਹੱਲ ਕਰੋ। ਨਹੀਂ ਆਉਂਦਾ ਕੋਈ ਵੀ ਅਫਸਰ।
ਕੀ ਅਪੀਲ ਕੀ ਕਰੋਗੇ ਸਰਕਾਰਾਂ ਨੂੰ?
ਸਰਕਾਰ ਨੂੰ ਇਹ ਪਾਣੀ ਵਾਸਤੇ ਹੀ। ਹਾਂਜੀ, ਹਾਂ, ਪਾਣੀ ਆਉਣਾ ਚਾਹੀਦਾ ਹੈ ਜੀ, ਸਾਨੂੰ ਪਾਣੀ ਆਉਣਾ ਚਾਹੀਦਾ ਹੈ।
ਆਉਣਾ ਚਾਹੀਦਾ ਪਾਣੀ। ਬਿਲਕੁਲ, ਦੇਖਿਆ ਕਾਫੀ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਅ, ਹੋਰ ਵੀ ਅਸੀਂ ਗੱਲਬਾਤ ਕਰਦੇ ਹੈਗੇ ਆ। ਇਹ ਕੀ ਨਾਂ ਜੀ ਤੁਹਾਡਾ?
ਅਨਫਾ ਬੀਬੀ।
ਅ, ਕਿਹੜਾ ਕਿਹੜਾ ਪਿੰਡ ਹੈ ਜੀ ਤੁਹਾਡਾ?
ਕੋਟਗਾ।
ਕੀ ਕਿਹੜੀ ਕਿਹੜੀ ਮੁਸ਼ਕਲ ਪਿੰਡ ਦੇ ਵਿੱਚ ਆ ਰਹੀ ਹੈ?
ਇਹੀ ਮੁਸ਼ਕਿਲ ਹੈ ਸਾਨੂੰ ਪਾਣੀ ਦੀ, ਪਾਣੀ ਦੀ ਸਮੱਸਿਆ, ਸਾਨੂੰ ਪਾਣੀ ਨਹੀਂ ਆਉਂਦਾ ਸਾਨੂੰ।
ਕਦੋਂ ਦੀ ਸਮੱਸਿਆ ਬਣੀ ਦੀ ਹੈ?
ਦੋ ਤਿੰਨ ਸਾਲ ਹੋ ਗਏ ਸਾਨੂੰ ਪਾਣੀ ਨਹੀਂ ਆਉਂਦਾ।
ਦੋ ਤਿੰਨ ਸਾਲ ਮਤੇ ਹੋਈ ਆ ਫਿਰ ਵੀ ਚਲੋ।
ਹਾਂਜੀ, ਉਦੋਂ ਦੇ।
ਕਦੀ ਸ਼ਿਕਾਇਤ ਸ਼ਿਕਾਇਤ ਕੀਤੀ ਕਦੀ?
ਹਾਂ, ਮੈਂ ਬਹੁਤ ਵਾਰ ਸ਼ਿਕਾਇਤ ਕੀਤੀ, ਕੋਈ ਸੁਣਾਈ ਨਹੀਂ ਸਾਡੀ ਕਰਦਾ। ਲੀਡਰ ਆਉਂਦੇ ਨੇ, ਵਾਅਦੇ ਕਰਦੇ ਨੇ, ਵੋਟ ਲੈ ਲੈਂਦੇ ਨੇ, ਫਿਰ ਸਾਡੀ ਕੋਈ ਸੁਣਾਈ ਨਹੀਂ।
ਹੁਣ ਸ਼ਿਕਾਇਤ ਕੀਤੀ ਤੁਸੀਂ ਇਹਦੀ?
ਹਾਂਜੀ।
ਅ, ਅਫਸਰ ਆਉਂਦੇ ਨੇ ਪਿੰਡ 'ਚ ਦੇਖਣ ਵਾਸਤੇ ਪਾਣੀ ਦੀ?
ਕੋਈ ਅਫਸਰ ਨਹੀਂ ਆਉਂਦਾ
ਕੋਈ ਅਫਸਰ ਨਹੀਂ ਆਉਂਦਾ।
ਇੱਥੇ, ਕੋਈ ਅਫਸਰ ਨਹੀਂ ਆਉਂਦਾ।
ਫੋਨ ਨਹੀਂ ਚੁੱਕਦੇ।
ਕੀ ਅਪੀਲ ਕੀ ਕਰੋਗੇ ਸਰਕਾਰਾਂ ਨੂੰ?
ਅਪੀਲ ਇਹੀ ਹੈ ਕਿ ਸਾਨੂੰ ਪਾਣੀ ਪ੍ਰੋਪਰ ਰੋਜ਼ ਆਉਣਾ ਚਾਹੀਦਾ ਹੈ।
ਬਿਲਕੁਲ, ਦੇਖਿਆ ਕਾਫੀ ਜਿਹੜੀ ਸਮੱਸਿਆ ਪਿੰਡ ਦੇ ਵਿੱਚ ਬਣੀ ਹੋਈ ਹੈ। ਇਹ ਕੀ ਨਾਂ ਜੀ ਤੁਹਾਡਾ?
ਸ਼ਹੀਦਾਂ ਬੀਬੀ।
ਤੇ ਪਿੰਡ ਕਿਹੜਾ ਜੀ ਤੁਹਾਡਾ?
ਕੋਟਗਲਾ।
ਅਹ ਕੀ ਮੁਸ਼ਕਲ ਆ ਰਹੀ ਹੈ ਪਿੰਡ ਦੇ ਵਿੱਚ?
ਪਾਣੀ ਦੀ, ਪਾਣੀ ਦੀ ਬੜੀ ਸਮੱਸਿਆ ਸਾਨੂੰ।
ਤੇ ਕਦੋਂ ਦੀ ਸਮੱਸਿਆ ਬਣੀ ਦੀ ਹੈ?
ਦੋ ਚਾਰ ਸਾਲ ਹੋ ਗਏ ਨੇ।
ਤੇ ਪਾਣੀ ਭਰਦੇ ਕਿਸ ਤਰ੍ਹਾਂ ਫਿਰ ਤੁਸੀਂ?
ਅਸੀਂ ਸਾ ਕੋਈ ਮਹੀਨੇ ਬਾਅਦ ਚ ਆਉਣਾ ਹੀ ਹੈ, ਤਾਂ ਜੇ ਕੋਈ ਮੋਟਰ ਲਾਈ ਲਈ ਤਾਂ ਜਨਾਨੀਆਂ ਸਿਰ ਪਾੜਨੇ ਗਏ ਜਾਂਦੀਆਂ, ਮਰੋਣੇ ਮਰਨੇ ਗਏ ਜਾਂਦੇ ਨੇ। ਫਿਰ ਇਹ ਇਹ ਸਮੱਸਿਆ ਸਾਕੀ। ਹਾਂ, ਥਾਲੀਆਂ ਨਾਲ ਭਰਨਾ ਪਾਣੀ, ਥੱਲੇ ਕੋਲੀ ਲਾਈਏ। ਹਾਂ, ਹੋਰ ਕੀ।
ਕਦੀ ਇਹਦੀ ਕੰਪਲੇਂਟ ਨਹੀਂ ਕੀਤੀ ਵੀ ਪਾਣੀ ਨਹੀਂ ਆਉਂਦਾ?
ਬਥੇਰੀ ਵਾਰੀ ਕੀਤੀ, ਬੜੀ ਵਾਰੀ ਕੀਤੀ, ਕੋਈ ਫੋਨ ਨਹੀਂ ਚੁੱਕਦੇ ਕੋਈ ਅਫਸਰ ਸਾਡੇ, ਕੋਈ ਸੁਣਾਈ ਨਹੀਂ ਹੈ ਸਾਡੀ ਤਾਂ।
ਸਰਕਾਰਾਂ ਤੇ ਕਹਿੰਦੀਆਂ ਅਸੀਂ ਸਾਰੀਆਂ ਸੁਵਿਧਾਵਾਂ ਜਿਹੜੀਆਂ ਦੇ ਰਹੇ ਹਾਂ ਪਿੰਡਾਂ ਦੇ ਵਿੱਚ।
ਹਾਂਜੀ ਹਾਂਜੀ ਉਹ ਸਾਕੀ ਕੋਈ ਸੁਵਿਧਾ ਨਹੀਂ ਦੇਣਾ, ਅਸੀਂ ਗਰੀਬ ਮਹਿਕਮਾ, ਅਸੀਂ ਆਪੂ ਕਮਾਈ ਖਾਣਾ, ਪਰ ਸਾਕੀ ਪਾਣੀ ਰੋਜ਼ ਦੇ ਦੇਣਾ। ਸਾਕੀ ਇਹ ਸਮੱਸਿਆ, ਪਾਣੀ ਦੀ ਸਮੱਸਿਆ ਸਾਕੀ, ਹੋਰ ਕੁਛ ਨਹੀਂ ਹੈ।
ਪਾਣੀ ਬਿਨਾਂ ਘਰ ਦਾ ਗੁਜ਼ਾਰਾ ਕਿੱਦਾਂ,
ਆ ਪਾਣੀ ਕ- ਕ- ਕਰਨਾ ਕਿ ਪਾਣੀ ਵਗੈਰਾ ਦੱਸੋ ਤੁਸੀਂ ਮਿੱਕੀ ਕੋਈ ਕੰਮ।
ਕਿਸ ਤਰ੍ਹਾਂ ਗੁਜ਼ਾਰਾ ਕਿੱਦਾਂ ਚੱਲਦਾ? ਪਾਣੀ ਤੇ ਜ਼ਰੂਰਤ ਹੈ।
ਅਸੀਂ ਕੁਤੋਂ ਕੁਤੋਂ ਦੂਰੋਂ ਦੂਰੋਂ ਵਿਚਾਰੇ ਲਿਆਉਂਦੇ ਪਾਣੀ ਜਾਈਏ ਤਾਂ ਕੋਈ ਵਿਚਾਰੇ ਨਾ ਸਕੂਲਾਂ ਵਾਲਿਆਂ ਕੋਈ ਬੋਰ ਕਰਾ ਦੇ, ਉੱਥੋਂ ਲਿਆਉਣਾ, ਕੋਈ ਕੁਤੋਂ ਲਿਆਉਣਾ ਸਾਈਕਲਾਂ ਰਕਾ। ਪਹਿਲਾਂ ਤਾਂ ਸਿਰਾਂ ਲਿਆਉਂਦੇ, ਹੁਣ ਵਿਚਾਰੇ ਮੋਟਰਸਾਈਕਲਾਂ ਲੈ ਜਾਂਦੇ ਮੁੰਡੇ ਸਾਕੀ, ਉਹਦੇ ਵੀ ਟਾਇਰ ਘਸੀ ਗਏ ਮੋਟਰਸਾਈਕਲਾਂ ਦੇ ਵੀ। ਹਾਂ।
ਬਿਲਕੁਲ ਦੇਖਿਆ ਕਾਫੀ ਸਮੱਸਿਆ ਜਿਹੜੀ ਹੈ ਪਿੰਡ ਦੇ ਵਿੱਚ, ਜਿਹੜੀ ਕੋਟਕਲਾ ਪਿੰਡ ਜਿਹੜਾ ਹੈਗਾ ਨੀਮ ਪਹਾੜੀ ਏਰੀਆ ਦੇ ਵਿੱਚ ਪੈ ਰਿਹਾ। ਦੇਖ ਸਕਦੇ ਹੋ ਪਿੰਡ ਦੇ ਜਿਹੜੀਆਂ ਔਰਤਾਂ ਜਿਹੜੀਆਂ ਅਹ ਇੱਥੇ ਇਕੱਠੀਆਂ ਹੋਈਆਂ, ਪਾਣੀ ਦੀ ਸਮੱਸਿਆ ਕਾਫੀ ਬਣੀ ਹੈ। ਪਿਛਲੇ ਤਿੰਨ ਚਾਰ ਸਾਲ ਤੋਂ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਪਾਣੀ ਦੀ ਕਾਫੀ ਸਮੱਸਿਆ, ਜਿਹਨਾਂ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਮੂਲਭੂਤ ਸੁਵਿਧਾਵਾਂ ਜਿਨ੍ਹਾਂ 'ਚ ਪਾਣੀ, ਬਿਜਲੀ ਵੀ ਜਿਹੜੀ ਹੈ ਉਹ ਬਣੀ ਹੋਈ ਹੈ, ਇਹ ਸੁਵਿਧਾਵਾਂ ਜਿਹੜੀਆਂ ਦਿੱਤੀ ਜਾਂਦੀਆਂ। ਅਹ ਜਿਹੜੇ ਪਿੰਡ ਦੇ ਲੋਕ ਨੇ ਇਹ ਕਹਿ ਰਹੇ ਨੇ ਕਿ ਦੇਸ਼ ਤੇ ਆਜ਼ਾਦ ਹੋ ਚੁੱਕਾ ਹੈਗਾ, ਲੇਕਿਨ ਸਾਨੂੰ ਸੁਵਿਧਾਵਾਂ ਨਹੀਂ ਮਿਲਦੀ ਪਈਆਂ, ਜਿਸ ਦੇ ਚਲਦੇ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਹੁਣ ਵੀ ਅਸੀਂ ਗੁਲਾਮੀ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਹੋਏ ਪਏ ਹਾਂ। Pathankot ਤੋਂ ਸਪੋਕਸਮੈਨ ਦੇ ਲਈ ਅਨਮੋਲ ਦੇ ਨਾਲ ਗੁਰਪ੍ਰੀਤ ਸਿੰਘ ਦੀ ਰਿਪੋਰਟ।